Bibi Kiranjot Kaur ਜਿਹੜੇ ਨੇ ਉਹਨਾਂ ਦੇ ਨਾਲ ਬਦਸਲੂਕੀ ਜਿਹੜੀ ਹੈ ਉਹ ਕੀਤੀ ਗਈ ਹੈ। ਮਾਈਕ ਤੱਕ ਜਿਹੜਾ ਹੈ ਉਹਨਾਂ ਦੇ ਕੋਲੋਂ ਖੋਇਆ ਗਿਆ। ਇਹ ਜਿਹੜੀ ਘਟਨਾ ਸਾਹਮਣੇ ਜਿਹੜੀਆਂ ਖਬਰਾਂ ਨੇ ਉਹ ਆ ਰਹੀਆਂ ਨੇ।
ਸੱਤਾ ਦਾ ਹੰਕਾਰ ਇਹ ਹੈ ਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇੱਕ ਚੁਣੀ ਹੋਈ ਜਿਹੜੀ ਰਿਪਰੈਜ਼ੈਂਟੇਟਿਵ ਆ, ਤੁਹਾਡੇ ਬਰਾਬਰ ਦੀ ਤਾਕਤ ਰੱਖਦੀ ਆ।
ਹੂੰ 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 ਹੂੰ
ਤੁਸੀਂ ਕੁਛ ਸੱਤਰ ਸਾਲ ਦਾ ਕੋਈ ਬਜ਼ੁਰਗ ਹੈ, ਹਾਲੇ ਨਾਂ ਮੇਰੇ ਸਾਹਮਣੇ ਨਹੀਂ ਆਇਆ, ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਉਹਨੇ ਉਹਦੇ ਬਦਤਮੀਜ਼ੀ ਕੀਤੀ ਆ ਬੀਬੀ ਜੀ।
ਹੂੰ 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 ਜੀ ਜੀ ਹੂੰ ਹੂੰ
ਅਸੀਂ ਕਿੰਨੇ ਹੋਛੇ ਔਰ ਬੁਰਛਾ ਕਰਦਾ ਵੀ ਇੱਕ ਬੱਚੀ, ਇੱਕ ਬੀਬੀ ਸਤਿਕਾਰਯੋਗ ਘਰਾਣੇ ਚੋਂ ਆਈ ਹੋਈ, ਇੱਕ ਸਾਡੀ ਪੜ੍ਹੀ ਲਿਖੀ ਧੀ ਨੂੰ ਤੁਸੀਂ ਕਿਸ ਤਰ੍ਹਾਂ ਬੇਪਤੀ ਕਰੀ ਆ।
ਜੀ ਹੂੰ ਇੱਕ ਤੇ ਆਲਰੇਡੀ ਆਪਾਂ ਕਹੀਏ ਕਿ ਬੀਬੀਆਂ ਦੀ ਇੰਨੀ ਜ਼ਿਆਦਾ ਰਿਪਰੈਜ਼ੈਂਟੇਸ਼ਨ ਨਹੀਂ ਹੈਗੀ, ਫਿਰ ਵੀ ਜੇ ਕੋਈ ਡਟਦੀ ਹੈਗੀ ਹੈ ਤੇ ਇਦਾਂ ਦਾ ਕਰਨਾ ਕੀ?
ਨਹੀਂ ਹੈਗੀ।
ਫਿਰ ਇੱਥੇ ਹੁਣ ਜਿਹੜੇ akal takth sahib ਦੇ ਭਾਵੇਂ ਇਹਨਾਂ ਦੇ ਧੜੇ ਵੱਲੋਂ ਹੀ ਥਾਪੇ ਗਏ ਨੇ, ਕੀ ਉਹ ਨੋਟਿਸ ਲੈਣਗੇ? ਜੀ
ਮਨਪ੍ਰੀਤ ਸਿੰਘ ਅਯਾਲੀ ਨੇ ਆਪਣੀ ਇੰਟਰਵਿਊ 'ਚ ਕਹਿ ਦਿੱਤਾ ਵੀ ਜਦੋਂ ਵਿਧਾਨ ਸਭਾ ਚੋਣਾਂ ਤੋਂ ਝੁੰਡਾ ਕਮੇਟੀ ਦੀ ਰਿਪੋਰਟ ਆਈ ਆ, ਮੈਂ ਉਹਨੂੰ ਕਿਹਾ ਵੀ ਪਿੱਛੇ ਹੋ ਜਾ। ਉਹ ਕਹਿੰਦਾ ਨਹੀਂ ਪਿੱਛੇ ਨਹੀਂ ਹੁੰਦਾ, ਇਹ ਤਾਂ ਵਨ ਮੈਨ ਸ਼ੋਅ ਆ, ਮੈਂ ਕਿਸੇ ਵਰਕਰ ਦੀ ਜਾਂ ਕਿਸੇ ਲੀਡਰ ਦੀ ਪਰਵਾਹ ਨਹੀਂ ਕਰਦਾ, ਇਹਨੂੰ ਤਾਂ ਮੈਂ ਹੀ ਚਲਾਉਂਗਾ।
ਹੂੰ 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 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਜਿਹੜਾ ਹੈ ਅੱਜ ਹੋਇਆ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਚਲੋ ਬਜਟ ਤੇ ਪੇਸ਼ ਹੋਇਆ, ਉਹ ਤੇ ਹਰੇਕ ਸਾਲ ਆਪਾਂ ਕਹਿ ਲਈਏ ਕਿ ਕਾਰਵਾਈ ਜਿਹੜੀ ਹੈਗੀ ਹੈ ਵੀ ਕਹਿੰਦੇ ਵੀ ਦਸ ਪਰਸੈਂਟ ਅਸੀਂ ਵਾਧੇ 'ਚ ਕਰਤਾ ਜਾਂ ਇਸ ਤਰੀਕੇ ਦੇ ਨਾਲ। ਦੂਜੇ ਬੰਨੇ ਬੀਬੀ ਕਿਰਨਜੋਤ ਕੌਰ ਜਿਹੜੇ ਨੇ ਉਹਨਾਂ ਦੇ ਨਾਲ ਬਦਸਲੂਕੀ ਜਿਹੜੀ ਹੈ ਉਹ ਕੀਤੀ ਗਈ ਹੈ। ਮਾਈਕ ਤੱਕ ਜਿਹੜਾ ਹੈ ਉਹਨਾਂ ਦੇ ਕੋਲੋਂ ਖੋਇਆ ਗਿਆ। ਇਹ ਜਿਹੜੀ ਘਟਨਾ ਸਾਹਮਣੇ ਜਿਹੜੀਆਂ ਖਬਰਾਂ ਨੇ ਉਹ ਆ ਰਹੀਆਂ ਨੇ, ਕੀ ਕਹੋਗੇ?
ਹਾਂ, ਇਹ ਇਹ ਇਹੀ ਹੈ ਨਾ, ਸੱਤਾ ਦਾ ਹੰਕਾਰ ਇਹ ਹੈ ਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇੱਕ ਚੁਣੀ ਹੋਈ ਜਿਹੜੀ ਰਿਪਰੈਜ਼ੈਂਟੇਟਿਵ ਆ, ਤੁਹਾਡੇ ਬਰਾਬਰ ਦੀ ਤਾਕਤ ਰੱਖਦੀ ਆ।
ਹੂੰ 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 ਹੂੰ
ਤੁਸੀਂ ਕੁਛ ਸੱਤਰ ਸਾਲ ਦਾ ਕੋਈ ਬਜ਼ੁਰਗ ਹੈ, ਹਾਲੇ ਨਾਂ ਮੇਰੇ ਸਾਹਮਣੇ ਨਹੀਂ ਆਇਆ, ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਉਹਨੇ ਉਹਦੇ ਬਦਤਮੀਜ਼ੀ ਕੀਤੀ ਆ ਬੀਬੀ ਜੀ ਨਾਲ, ਹਨਾ।
ਹੂੰ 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 ਜੀ ਜੀ ਹੂੰ ਹੂੰ
ਸੋ ਸੋ ਅਸੀਂ ਕਿਸ ਕਿਸਮ ਦਾ ਸਿੱਖੀ ਦਾ ਜਿਹੜਾ ਡੈਮੋਕ੍ਰੈਟਿਕ ਮਾਡਲ ਆ ਵੀ ਸਿੱਖ ਪਾਰਲੀਮੈਂਟ ਵਿੱਚ ਕਿਸ ਕਿਸਮ ਦੀਆਂ ਗੱਲਾਂ ਹੋਣਗੀਆਂ ਜਾਂ ਅਸੀਂ ਕਿਸ ਕਿਸਮ ਦਾ ਮਾਹੌਲ ਸਿਰਜਾਂਗੇ, ਅਸੀਂ ਕਿੰਨੇ ਹੋਛੇ ਔਰ ਬੁਰਛਾ ਕਰਦਾ ਵੀ ਇੱਕ ਬੱਚੀ, ਇੱਕ ਬੀਬੀ ਸਤਿਕਾਰਯੋਗ ਘਰਾਣੇ ਚੋਂ ਆਈ ਹੋਈ, ਇੱਕ ਸਾਡੀ ਪੜ੍ਹੀ ਲਿਖੀ ਧੀ ਨੂੰ ਤੁਸੀਂ ਕਿਸ ਤਰ੍ਹਾਂ ਬੇਪਤੀ ਕਰੀ ਆ।
ਹੂੰ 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 ਜੀ ਹੂੰ ਇੱਕ ਤੇ ਆਲਰੇਡੀ ਆਪਾਂ ਕਹੀਏ ਕਿ ਬੀਬੀਆਂ ਦੀ ਇੰਨੀ ਜ਼ਿਆਦਾ ਰਿਪਰੈਜ਼ੈਂਟੇਸ਼ਨ ਨਹੀਂ ਹੈਗੀ, ਫਿਰ ਵੀ ਜੇ ਕੋਈ ਡਟਦੀ ਹੈਗੀ ਹੈ ਤੇ ਇਦਾਂ ਦਾ ਕਰਨਾ ਕੀ?
ਨਹੀਂ ਹੈਗੀ।
ਫਿਰ ਇੱਥੇ ਹੁਣ ਜਿਹੜੇ akal takth sahib ਦੇ ਭਾਵੇਂ ਇਹਨਾਂ ਦੇ ਧੜੇ ਵੱਲੋਂ ਹੀ ਥਾਪੇ ਗਏ ਨੇ, ਕੀ ਉਹ ਨੋਟਿਸ ਲੈਣਗੇ ਕੁਲਦੀਪ ਸਿੰਘ ਗੁੜਗੱਜ ਹੋਣੀ?
ਨਹੀਂ, ਉਹ ਉਹੀ ਵੱਡੀ ਅਵਗਿਆ ਅੱਜ ਹੋਈ ਆ।
ਹੂੰ
ਸ਼੍ਰੋਮਣੀ ਕਮੇਟੀ ਦੇ ਕਿਸੇ ਵੀ ਇਜਲਾਸ ਵਿੱਚ ਅਕਾਲ ਤਖਤ ਦੇ ਜਥੇਦਾਰ ਦੀ ਮੌਜੂਦਗੀ ਹੁੰਦੀ ਆ।
ਹੂੰ ਹੂੰ ਹੂੰ
ਉਹ VOTING, ਉਹਨੂੰ VOTING ਦਾ ਹੱਕ ਨਹੀਂ ਹੈਗਾ, ਪਰ ਆਫੀਸ਼ੀਏਟਿੰਗ ਮੁਖੀ ਉਹ ਹੁੰਦਾ ਹੈਗਾ ਇਜਲਾਸ।
ਹੂੰ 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 ਹੂੰ
ਅੱਜ ਉਹ ਕੁਲਦੀਪ ਸਿੰਘ ਗੜਗੱਜ ਆਏ ਨਹੀਂ, ਸੋ ਵੱਡਾ ਇਹ ਇਹ ਵੱਡੀ ਉਹ ਹੋਈ ਆ ਵੀ ਸੌ ਸਾਲਾਂ ਦੇ ਇਤਿਹਾਸ 'ਚ ਪਹਿਲੀ ਵਾਰ ਆ ਵੀ ਅਕਾਲ ਤਖਤ ਦਾ ਕੋਈ ਜਥੇਦਾਰ ਆ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੇ ਇਜਲਾਸ ਵਿੱਚ ਨਹੀਂ ਆਇਆ।
ਹੂੰ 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 ਜੀ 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 ਮਤਲਬ ਹੂੰ ਹੂੰ ਜੀ
ਉਹ ਆਫੀਸ਼ੀਏਟਿੰਗ ਮੈਂਬਰ ਆ, ਪਰ ਉਹਨੂੰ ਵੋਟ ਪਾਉਣ ਦਾ ਹੱਕ ਨਹੀਂ। ਵੋਟ ਪਾਉਣ ਦਾ ਇਹ ਇਸ ਤਰ੍ਹਾਂ ਲਿੱਤਾ ਹੋਇਆ ਵੀ ਜੇ ਕਿਸੇ ਮਸਲੇ ਤੇ ਕੋਈ ਸੰਕਟ ਖੜਾ ਹੋਵੇ ਵੀ VOTING ਹੋਣੀ ਆ, ਸਾਰੇ ਮੈਂਬਰ ਜਿਸ ਤਰ੍ਹਾਂ ਵੀ ਜੇ ਸੌ ਮੈਂਬਰ ਆ, ਪੰਜਾਹ ਪੰਜਾਹ ਮੈਂਬਰ ਦੋਵੇਂ ਪਾਸੇ ਹੋ ਜਾਣ, ਫਿਰ ਉਹ ਹੁੰਦਾ ਵੀ ਫਾਈਨਲ ਕਿ ਜਥੇਦਾਰ ਕੋਲ ਹੁੰਦਾ, ਪਰ ਜਥੇਦਾਰ ਸਾਹਿਬ ਨੂੰ ਉਸ ਤਰ੍ਹਾਂ VOTING ਕਰਨ ਦਾ ਜਿਹੜਾ ਹੱਕ ਨਹੀਂ ਹੈਗਾ, ਉਹ ਕਿਸੇ ਨਾ ਕਿਸੇ ਤਰ੍ਹਾਂ ਪੰਥਕ ਮਰਿਆਦਾ ਅਨੁਸਾਰ ਜਿਹੜਾ ਹੋਇਆ ਜਾਏਗਾ।
ਜੀ ਹੂੰ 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 ਜਥੇਦਾਰ। ਹੂੰ
ਸੋ ਬੀਬੀ ਕਿਰਨਜੀਤ ਕੌਰ ਜੀ ਦਾ ਅੱਜ ਅਪਮਾਨ ਕੀਤਾ ਗਿਆ ਹੈ, ਉਹ ਮਾਈਕ ਖੋਇਆ ਗਿਆ ਔਰ ਧੱਕੇ ਨਾਲ ਜਿਹੜਾ ਹੈਗਾ ਸਾਰੀ ਉਹ ਕਾਰਵਾਈ ਚਲਾਈ ਗਈ ਆ ਔਰ ਫੋਕੇ ਨਾਅਰੇ ਆ ਜਿਹੜੇ ਲਾਏ ਗਏ ਕਿ ਬੀਬੀ ਜੀ ਵੱਲੋਂ ਚਾਲੀ ਜਾਂ ਬਤਾਲੀ ਸਿੰਘਾਂ ਦੇ ਜਿਹੜੇ ਮੈਂਬਰ ਹੈਗੇ ਆ ਉਹਨਾਂ ਦਾ ਦਿੱਤਾ ਗਿਆ ਸੀਗਾ ਮੈਮੋਰੰਡਮ ਔਰ ਦੱਸਿਆ ਗਿਆ ਉੱਥੇ ਹੋਛੇ ਨਾਅਰੇ ਲੱਗੇ ਆ ਵੀ ਹਾਂ ਹੁਣ ਤਾਂ ਗਿਆਰਾਂ ਹੀ ਰਹਿ ਗਏ ਤੁਹਾਡੇ ਨਾਲ, ਇਸ ਤਰ੍ਹਾਂ ਦਾ ਨਾ ਸੋ ਆਇਆ ਸੀਗਾ।
ਹੂੰ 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 ਹੂੰ
ਸੋ ਇਸ ਤਰ੍ਹਾਂ ਬੇਪਤ ਔਰ ਜਲੀਲ ਆ ਜਿਹੜਾ ਵਿਰੋਧੀ ਧਿਰ ਦੇ ਮੈਂਬਰਾਂ ਨੂੰ ਭਾਈ ਗੁਰਪ੍ਰੀਤ ਸਿੰਘ ਰੰਧਾਵਾ ਔਰ ਮਿਸਟਰ ਜਸਵੰਤ ਸਿੰਘ ਪੜੈਣ, ਉਹਨਾਂ ਨੇ ਬਾਅਦ ਚੋਂ ਆ ਕੇ ਵੀ ਪ੍ਰੈਸ ਕਾਨਫਰੰਸ ਕਰੀ ਹੈ।
ਜੀ
ਜੋ ਕੁਛ ਅੰਦਰ ਹੋਇਆ ਕੋਈ ਮਤਾ ਨਹੀਂ ਲਿਆਂਦਾ ਗਿਆ ਜਥੇਦਾਰ ਸਾਹਿਬਾਨਾਂ ਦੀ ਮੁੜ ਬਹਾਲੀ ਬਾਰੇ ਜਾਂ ਜਿਹੜੀਆਂ ਸਿੱਖ ਸੰਗਤਾਂ ਮੰਗ ਕਰ ਰਹੀਆਂ ਉਹਦੇ ਬਾਰੇ।
ਹੂੰ ਹੂੰ
ਸਿਰਫ ਉਹਨਾਂ ਨੇ ਆਪਣੀ ਜਿਹੜਾ ਜਿਹੜਾ ਪਾਵਰ ਦੀ ਗਰੀਡ ਹੈ ਔਰ ਜਿਹੜਾ ਹੰਕਾਰ ਹੈ ਪਾਵਰ ਦਾ, ਉਹ ਇਜਲਾਸ ਵਿੱਚ ਦਿਖਾ ਕੇ ਇਹ ਸਾਰੇ ਕੁਝ ਨੂੰ ਅੱਗੇ ਵਧਾਉਣ ਦਾ ਯਤਨ ਕਰਿਆ।
ਹੂੰ ਤੇ ਬੀਬੀ ਜਗੀਰ ਕੌਰ ਹੁਣਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਹੈ ਵੱਡੇ ਆਪਾਂ ਕਹਿ ਲਈਏ ਕਿ ਇਲਜ਼ਾਮ ਉਹਨਾਂ ਨੇ ਵੀ ਜਿਹੜੇ ਲਗਾਏ ਹੈਗੇ ਆ, ਕੀ ਕਹੋਗੇ ਉਹਨਾਂ ਦੇ ਬਾਰੇ?
ਹਾਂਜੀ ਹਾਂਜੀ ਸੋ ਬੀਬੀ ਜੀ ਨੇ ਵੀ ਇਹ ਕਿਹਾ ਵੀ ਪੰਥਕ ਪਰੰਪਰਾਵਾਂ ਦਾ ਅੰਦਰ ਘਾਣ ਹੋਇਆ ਹੈ।
ਜੀ।
ਸੋ ਉਹਨਾਂ ਨੇ ਜਥੇਦਾਰ ਸਾਹਿਬ ਵਾਲਾ ਮੁੱਦਾ ਉਠਾਇਆ ਔਰ ਜਿਸ ਤਰ੍ਹਾਂ ਇਹਨਾਂ ਨੇ ਹੋਛੀ ਰਾਜਨੀਤੀ ਕਰਕੇ ਉਹ ਸਾਰੇ ਮਤੇ ਲਿਆਂਦੇ ਜਾਂ ਬਜਟ ਪਾਸ ਕਰਾਇਆ ਜਾਂ ਜਿਸ ਕਿਸਮ ਦੇ ਹੋਕਰੇ ਜਾਂ ਨਾਅਰੇ ਲਾਏ ਗਏ ਬੀਬੀਆਂ ਦੇ ਖਿਲਾਫ ਜਾਂ ਵਿਰੋਧੀ ਧਿਰ ਦੇ ਨੇਤਾਵਾਂ ਦੇ ਖਿਲਾਫ, ਸੋ ਉਹਨੂੰ ਉਹਨਾਂ ਨੇ ਕਿਹਾ ਹੈਗਾ ਵੀ ਇਹ ਬਿਲਕੁਲ ਸਿਆਸਤ ਤੋਂ ਪ੍ਰੇਰਿਤ ਸੀ, ਪੰਥ ਵਿੱਚ ਦੁਬਿਧਾ ਪਾਉਣ ਵਾਲੇ ਆ, ਪੰਥ ਵਿੱਚ ਬਖੇੜਾ ਪਾਉਣ ਵਾਲੇ ਆ। ਸੋ ਜਿਹੜਾ akali dal ਹਾਲੇ ਵੀ ਆਪਣੇ ਪ੍ਰਧਾਨ ਰਾਹੀਂ ਇਹ ਬਿਆਨ ਦੇ ਰਿਹਾ ਵੀ ਆਓ ਗਿਲੇ ਸ਼ਿਕਵੇ ਭੁੱਲ ਕੇ ਇਕੱਠੇ ਹੋ, ਮਤਲਬ ਕਿ ਆਪ ਉਹ ਲਗਾਤਾਰ ਜਲੀਲ ਕਰ ਰਹੇ ਹੈਗੇ ਆ ਜਿਹੜੇ ਦੂਸਰੀ ਧਿਰ ਦੇ ਬੰਦੇ ਆ, ਦੂਸਰੇ ਵਿਚਾਰ ਰੱਖਣ ਵਾਲੇ। ਸੋ ਇਸ ਤਰ੍ਹਾਂ ਦਾ ਤਾਂ ਮੈਨੂੰ ਲੱਗਦਾ ਵੀ ਬਹੁਤ ਘੱਟ ਇੱਕ ਡੈਮੋ ਡੈਮੋਕ੍ਰੈਟਿਕ ਸੈਟਅਪ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ, ਡਿਕਟੇਟਰਸ਼ਿਪ ਵਿੱਚ ਇਸ ਤਰ੍ਹਾਂ ਹੁੰਦਾ।
ਹੂੰ
ਉਹ ਉਹ ਹੁਣ ਡਿਕਟੇਟਰਸ਼ਿਪ ਹੀ ਚੱਲ ਰਹੀ ਆ। ਸਿਰਫ ਸੁਖਬੀਰ ਸਿੰਘ ਬਾਦਲ ਆ ਜਿਹੜਾ ਡਿਕਟੇਟ ਕਰ ਰਿਹਾ, ਉਹ ਉਹ ਆਪ ਕਹਿ ਰਿਹਾ ਵੀ ਇਹ ਵਨ ਮੈਨ ਸ਼ੋਅ ਆ।
ਹੂੰ ਹੂੰ
ਮਨਪ੍ਰੀਤ ਸਿੰਘ ਅਯਾਲੀ ਨੇ ਆਪਣੀ ਇੰਟਰਵਿਊ 'ਚ ਕਹਿ ਦਿੱਤਾ ਵੀ ਜਦੋਂ ਵਿਧਾਨ ਸਭਾ ਚੋਣਾਂ ਤੋਂ ਝੁੰਦਾ ਕਮੇਟੀ ਦੀ ਰਿਪੋਰਟ ਆਈ ਆ, ਮੈਂ ਉਹਨੂੰ ਕਿਹਾ ਵੀ ਪਿੱਛੇ ਹੋ ਜਾ, ਉਹ ਕਹਿੰਦਾ ਨਹੀਂ ਪਿੱਛੇ ਨਹੀਂ ਹੁੰਦਾ, ਇਹ ਤਾਂ ਵਨ ਮੈਨ ਸ਼ੋਅ ਆ, ਮੈਂ ਕਿਸੇ ਵਰਕਰ ਦੀ ਜਾਂ ਕਿਸੇ ਲੀਡਰ ਦੀ ਪਰਵਾਹ ਨਹੀਂ ਕਰਦਾ, ਇਹਨੂੰ ਤਾਂ ਮੈਂ ਹੀ ਚਲਾਉਂਗਾ।
ਜੀ ਜੀ ਹੂੰ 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 ਜੀ
ਸੋ it means Shiromani committee ਨੂੰ ਵੀ ਉਹੀ ਚਲਾ ਰਿਹਾ ਹੈਗਾ। ਦੋ ਦਸੰਬਰ ਤੋਂ ਬਾਅਦ ਹਾਲਾਂਕਿ ਇੱਕ ਵਾਰੀ ਇਹ ਸੀਗਾ ਵੀ ਅਕਾਲੀ ਲੀਡਰਸ਼ਿਪ ਇਮਾਨਦਾਰੀ ਨਾਲ ਮੰਨ ਗਈ ਹੈਗੀ ਆ, ਪਰ ਉਹ ਤੋਂ ਬਾਅਦ ਜਿਹੜੀ ਖੇਡ ਖੇਡੀ ਗਈ ਵਿਰਸਾ ਸਿੰਘ ਬਲਟੋਹਾ ਰਾਹੀਂ ਜਾਂ ਹੋਰ ਲੋਕਾਂ ਰਾਹੀਂ ਸਿੰਘ ਸਾਹਿਬਾਨ ਦੀ ਕਰਦਾਰ ਕੁਸ਼ੀ ਤੇ ਮੁੜ ਕੇ ਉਹਨਾਂ ਨੂੰ ਗੱਦੀਆਂ ਲਾਹੁਣ ਦਾ, ਉਹਦਾ ਸਾਰੇ ਦਾ ਮਾਸਟਰਮਾਈਂਡ ਆ ਜਿਹੜਾ ਸੁਖਬੀਰ ਸਿੰਘ ਬਾਦਲ ਹੈਗਾ।
ਹੂੰ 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 ਜੀ
ਸੋ ਬੀਬੀ ਜੀ ਨੇ ਵੀ ਇਹੀ ਜਿਹੜੀ ਹੈਗੀਆਂ, ਹੁਣ ਅਸੀਂ ਬੀਬੀ ਜੀ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਪੁਰਾਣੀਆਂ ਗਲਤੀਆਂ ਨਾ ਕਰ ਲਿਓ, ਕਿਉਂਕਿ ਪੰਜ ਮੈਂਬਰੀ ਕਮੇਟੀ ਆ ਜਿਹੜੀ ਭਰਤੀ ਕਰ ਰਹੀ ਹੈਗੀ ਆ।
ਜੀ ਜੀ ਹੂੰ
ਸੋ ਬੇਸ਼ੱਕ ਅਸੀਂ ਮੰਨਦੇ ਹਾਂ ਤੁਹਾਡੀ ਗਲਤੀ ਨਹੀਂ, ਤੁਹਾਨੂੰ ਪੁੱਛ ਕੇ ਫੈਸਲੇ ਨਹੀਂ ਲਏ ਗਏ, ਪਰ ਹੁਣ ਗਾਂਹ ਤੋਂ ਪੰਥ ਤੁਹਾਡੇ ਵਿੱਚ ਦੁਬਾਰੇ ਭਰੋਸਾ ਪ੍ਰਗਟ ਕਰ ਰਿਹਾ ਕਿਤੇ ਨਾ ਕਿਤੇ।
ਹੂੰ ਹੂੰ
ਹੁਣ ਤੁਸੀਂ ਪੰਥ ਦੀਆਂ ਨਿਗਾਹਾਂ ਵਿੱਚ ਨਾ ਡਿੱਗ ਜਿਓ, ਕਿਤੇ ਪਾਵਰ ਗ੍ਰਹਿਣ ਕਰਕੇ, ਤਾਕਤ ਗ੍ਰਹਿਣ ਕਰਕੇ ਤੁਹਾਡੇ ਵਿੱਚੋਂ ਵੀ ਹੋਰ ਸੁਖਬੀਰ ਬਾਦਲ ਨਾ ਪੈਦਾ ਹੋ ਜਾਣ ਜਿਹੜੇ ਪੰਥ ਲਈ ਮੁੜ ਕੇ ਚੁਣੌਤੀ ਬਣ ਜਾਣ।
ਜੀ ਹੂੰ ਜੀ ਬਿਲਕੁਲ ਜੀ।
ਬਹੁਤ ਆਪਾਂ ਕਹੀਏ ਕਿ ਫੂਕ ਫੂਕ ਕੇ ਜਿਹੜੇ ਕਦਮ ਜਿਹੜੇ ਨੇ, ਕਿਤੇ ਨਾ ਕਿਤੇ ਇਹ ਚਾਹੇ ਪੰਜ ਮੈਂਬਰੀ ਕਮੇਟੀ ਹੋਵੇ ਜਾਂ ਜਿਹੜੀ ਨਵੀਂ ਭਰਤੀ ਹੋ ਰਹੀ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਨਵਾਂ ਇੱਕ akali dal ਜਿਹੜਾ ਹੈ ਤਿਆਰ ਹੋ ਰਿਹਾ ਹੈ, ਉਹਨਾਂ ਨੂੰ ਵੀ ਰੱਖਣੇ ਪੈਣੇ ਨੇ। ਕਿਤੇ ਨਾ ਕਿਤੇ ਸੰਗਤ ਨੂੰ ਵੀ ਕਿਤੇ ਨਾ ਕਿਤੇ ਕੁੰਡੇ ਦੇ ਤੌਰ ਤੇ ਉੱਤੇ ਜਿਹੜਾ ਹੈ ਰਹਿਣਾ ਪੈਣਾ ਹੈ ਕਿ ਕਿਸ ਤਰੀਕੇ ਦੀਆਂ ਜਿਹੜੀਆਂ ਕਾਰਵਾਈਆਂ ਹੋਣ, ਔਰ ਇਹ ਜਿਹੜੀਆਂ ਕਾਰਵਾਈਆਂ ਹੋਣ ਉਹਨਾਂ ਦੇ ਮੂੰਹ ਦਿੱਲੀ ਵੱਲ ਨੂੰ ਨਾ ਹੋਣ, ਉਹਨਾਂ ਦੇ ਮੂੰਹ ਸ਼੍ਰੀ ਦਰਬਾਰ ਸਾਹਿਬ, ਸ਼੍ਰੀ akal takth sahib ਵੱਲ ਨੂੰ ਜਿਹੜੇ ਆ ਉਹ ਹੋਣੇ ਚਾਹੀਦੇ ਨੇ।